ਸਾਰੇ ਕਾਂਗਰਸ ਦੇ ਕੌਂਸਲਰ ਸਾਹਿਬਾਨ ਇਕੱਠੇ ਹੋਏ ਆ। ਅਸੀਂ ਕਮਿਸ਼ਨਰ ਸਾਹਿਬ ਨੂੰ, ਇੱਕ ਮਿੰਟ ਯਾਰ, ਇੱਕ ਮਿੰਟ, ਲੈਟਰ ਦਿੱਤੀ ਹੈ ਕਿ ਮਹੀਨੇ 'ਚ ਐਕਟ ਦੇ ਹਿਸਾਬ ਦੇ ਨਾਲ, ਰੂਲ ਦੇ ਹਿਸਾਬ ਦੇ ਨਾਲ ਇੱਕ ਮੀਟਿੰਗ ਮਹੀਨੇ ਬਾਅਦ ਬੁਲਾਉਣੀ ਚਾਹੀਦੀ ਹੈ। ਇਹ ਜਿਹੜੀ ਅੰਮ੍ਰਿਤਸਰ ਕਾਰਪੋਰੇਸ਼ਨ ਹੈ, ਇੱਕ ਮਿੰਟ ਯਾਰ, ਇਹਨਾਂ ਨੇ ਢਾਈ ਮਹੀਨੇ ਹੋ ਗਏ ਨੇ ਹਾਊਸ ਦੀ ਮੀਟਿੰਗ ਨਹੀਂ ਬੁਲਾਈ, ਕਿਉਂਕਿ ਜਾਅਲੀ ਮੇਅਰ ਬੈਠਾ ਹੈ, ਇਹਦੇ ਕੋਲ ਆਪਣੀ ਮੈਜੋਰਟੀ ਨਹੀਂ ਹੈ। ਹਾਊਸ 'ਤੇ ਜੋ ਪਿਛਲੀ ਵਾਰੀ ਹੋਇਆ, ਸਾਡੇ ਕਾਂਗਰਸ ਦੇ, ਬੀਜੇਪੀ ਔਰ ਅਕਾਲੀ ਦਲ ਨੇ ਇਹਨਾਂ ਨੂੰ ਕਿਸੇ ਚੀਜ਼ ਤੇ ਵੀ ਮੋਹਰ ਨਹੀਂ ਲਾਈ ਔਰ ਪਾਸ ਨਹੀਂ ਕੀਤਾ। ਇਹਨਾਂ ਨੇ ਸਰਕਾਰ ਨੇ ਧੱਕੇ ਨਾਲ ਹੀ ਕਮੇਟੀਆਂ ਦੀ ਅਪਰੂਵਲ, ਕੰਮਾਂ ਦੀ ਅਪਰੂਵਲ। ਅਸੀਂ ਕੰਮਾਂ ਨੂੰ ਰੋਕਣਾ ਨਹੀਂ ਚਾਹੁੰਦੇ, ਬਟ ਜਿਸ ਪੱਧਰ ਤੇ ਕਾਰਪੋਰੇਸ਼ਨ 'ਚ ਇਹ ਜਾਅਲੀ ਮੇਅਰ ਕਰਪਸ਼ਨ ਕਰ ਰਿਹਾ ਹੈ, ਆਮ ਆਦਮੀ ਪਾਰਟੀ ਦੇ ਕੌਂਸਲਰ ਕਰਪਸ਼ਨ ਕਰ ਰਹੇ ਨੇ, ਅਸੀਂ ਉਸ ਚੀਜ਼ ਦੇ ਖਿਲਾਫ ਹੈ। ਲੋਕਾਂ ਦਾ ਪੈਸਾ ਹੈ, ਲੋਕਾਂ ਦੇ ਟੈਕਸਾਂ ਦਾ ਪੈਸਾ ਹੈ, ਲੋਕਾਂ ਦੇ ਹੱਕਾਂ ਦਾ ਪੈਸਾ ਜਿਹੜਾ ਕਾਰਪੋਰੇਸ਼ਨ ਟੈਕਸ ਲੈਂਦੀ ਆ, ਉਹ ਇਹਨਾਂ ਦੀ ਬੋਝਿਆਂ 'ਚ ਨਹੀਂ ਜਾਣ ਦਿਆਂਗੇ। ਅਸੀਂ ਸਾਰੇ ਕੌਂਸਲਰ ਨਾਲ ਅੱਜ ਗੱਲ ਕੀਤੀ ਹੈ। ਸੋ ਇਦਾਂ ਦੀਆਂ ਜਿਹੜੀਆਂ ਗੱਲਾਂ ਨੇ, ਸ਼ਹਿਰ 'ਚ ਅੱਜ ਡਿਵੈਲਪਮੈਂਟ ਬਿਲਕੁਲ ਨਹੀਂ, ਬਾਰਿਸ਼ਾਂ ਦਾ ਮੌਸਮ ਹੈ, ਡੀਸਿਲਟਿੰਗ ਹੋ ਨਹੀਂ ਰਹੀ ਸ਼ਹਿਰਾਂ 'ਚ। ਮਤਲਬ ਕਿ ਜੇ ਕਿਤੇ ਪਰਮਾਤਮਾ ਨਾ ਕ- ਖੁਦਾ ਨਾ ਖਾਸਤਾ ਕੋਈ ਇਦਾਂ ਦੀ ਪਾਣੀ ਆ ਗਿਆ, ਫਲੱਡ ਆ ਜਾਣ ਤੇ ਸਾਰਾ ਸ਼ਹਿਰ ਹੀ ਡੁੱਬ ਜਾਏਗਾ। ਉਸ ਵੱਲ ਕਿ- ਅ, ਕਿਸੇ ਅਫਸਰ ਦਾ ਧਿਆਨ ਨਹੀਂ। ਕੌਂਸਲਰਾਂ ਨੇ ਸ਼ਿਕਾਇਤ ਕੀਤੀ ਹੈ ਕਿ ਜਿਹੜੇ ਅਫਸਰ ਨੇ ਉਹ ਸਾਡੇ ਕਾਂਗਰਸੀ ਕੌਂਸਲਰਾਂ ਦੇ ਫੋਨ ਨਹੀਂ ਚੁੱਕਦੇ ਔਰ ਜਿਹੜੇ ਹਾਰੇ ਹੋਏ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ ਉਹਨਾਂ ਦੇ ਫੋਨ ਚੁੱਕਦੇ ਨੇ, ਉਹਨਾਂ ਦੇ ਘਰਾਂ 'ਚ ਬਹਿੰਦੇ, ਕੰਮ ਫਿਰ ਨਹੀਂ ਕੋਈ ਕਰਦੇ। ਸਿਰਫ ਤੇ ਸਿਰਫ ਮੈਂ ਸਮਝਦਾ ਇੱਕ ਜਿਹੜਾ ਜਾਅਲੀ ਮੇਅਰ ਔਰ ਜਿਹੜੇ ਇਹਨਾਂ ਦੇ ਕੌਂਸਲਰ ਨੇ ਸ਼ਹਿਰ ਨੂੰ ਲੁੱਟਣ ਵੱਲ ਲੱਗੇ ਨੇ। ਅੱਜ ਅਸੀਂ ਉਹਦੀ ਆਵਾਜ਼ ਚੁੱਕਣ ਵਾਸਤੇ।
ਕਾਫੀ ਵਾਰ ਤੁਹਾਡੇ ਕੋਲ ਅਸੀਂ ਪੱਤਰ ਦਿੱਤਾ ਗਿਆ, ਪਰ ਉਹਨਾਂ ਦਾ ਕੋਈ ਹੱਲ ਕੀਤਾ
ਦੇਖੋ, ਅਸੀਂ ਇਸ ਗੱਲ ਦਾ ਤੇ ਰੋਣਾ ਰੋਂਦੇ ਆ ਕਿ ਲਿਖ ਲਿਖ ਕੇ ਸਾਡਾ ਤੇ ਅਸੀਂ ਤੇ ਕਮਿਸ਼ਨਰ ਸਾਹਿਬ ਅੱਗੇ ਜਾ ਕੇ ਗੱਲ ਕਰ ਸਕਦੇ, ਕਮਿਸ਼ਨਰ ਸਾਹਿਬ ਗੱਲ ਵੀ ਸੁਣਦੇ ਨੇ, ਬਟ ਕੰਮ ਕੋਈ ਨਹੀਂ ਹੋ ਰਿਹਾ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ, ਕੋਈ ਟੈਂਡਰ ਸਿਰੇ ਨਹੀਂ ਚੜ੍ਹ ਰਿਹਾ। ਅੱਜ ਢਾਈ ਮਹੀਨੇ ਹੋ ਗਏ, ਪਿਛਲੀ ਮੀਟਿੰਗ ਤੋਂ ਅਗਲੀ ਮੀਟਿੰਗ ਨਹੀਂ ਬੁਲਾਈ ਗਈ। ਇਸੇ ਕਰਕੇ ਤੇ ਬੁਲਾਈ ਨਹੀਂ ਜਾਂਦੀ ਵੀ ਕਿ ਇਹਨਾਂ ਕੋਲ ਮੈਜੋਰਟੀ ਨਹੀਂ। ਫਿਰ ਕਾਂਗਰਸੀ ਰੌਲਾ ਪਾਉਣਗੇ ਕਿਉਂਕਿ ਸਾਡੀ ਗੱਲ ਸੁਣੀ ਨਹੀਂ ਜਾ ਰਹੀ। ਅਸੀਂ ਆਪਣਾ ਸਾਡਾ ਰਾਈਟ ਹੈ, ਅਸੀਂ ਲੋਕਾਂ ਦੀ ਆਵਾਜ਼ ਚੁੱਕਣੀ ਹੈ, ਲੋਕਾਂ ਦੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਨੇ ਇਲੈਕਸ਼ਨਾਂ ਦੇ, ਅਸੀਂ ਉਹ ਪੂਰੇ ਕਰਨੇ ਆ।
ਵਿਕਾਸ ਜੀ, ਤੁਸੀਂ ਹਾਊਸ ਦੀ ਮੀਟਿੰਗ ਨੂੰ ਮੰਨਦੇ ਨਹੀਂ, ਅਗਰ ਹਾਊਸ ਦੀ ਮੀਟਿੰਗ ਤੋਂ ਕਾਲ ਕਰਦੇ।
ਦੇਖੋ, ਲੋਕਾਂ ਦੇ ਕੰਮ ਤੇ ਕਰਵਾਉਂਦੇ ਆ ਨਾ ਜੀ। ਜੇ ਇਹ ਸਰਕਾਰ ਨੇ ਧੱਕਾ ਕਰਤਾ, ਇਹਦਾ ਮਤਲਬ ਕਿ ਇਹ ਲੋਕਾਂ ਦੀ ਥੋੜੀ ਗਲਤੀ ਹੈ। ਅੱਜ ਜਾਲੀ ਮੇਅਰ ਬਹਿ ਗਿਆ, ਅਸੀਂ ਉਹਨੂੰ ਮੇਅਰ ਤੇ ਮੰਨਦੇ ਨਹੀਂ। ਅਸੀਂ ਕਮਿਸ਼ਨਰ ਸਾਹਿਬ ਨੂੰ ਕਹਿੰਦੇ ਹਾਂ ਕਿ ਤੁਸੀਂ ਬਿਲਕੁਲ ਆਵਾਂਗੇ।
ਹਾਊਸ ਦੀ ਮੀਟਿੰਗ 'ਚ ਆਓਗੇ ਤੁਸੀਂ?
ਕੰਪੀਟੈਂਟ ਅਥਾਰਟੀ ਕਮਿਸ਼ਨਰ ਹੈ, ਕਮਿਸ਼ਨਰ ਸਾਹਿਬ ਕੋਲ ਸਾਰੀ ਪਾਵਰ ਹੈ, ਉਹ ਕੰਮ ਕਰਾ ਸਕਦੇ ਨੇ। ਅਸੀਂ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰ ਰਹੇ ਹਾਂ। ਇਸ ਜਾਲੀ ਮੇਅਰ ਕੋਲ ਅਸੀਂ ਜਾਂਦੇ ਨਹੀਂ, ਨਾ ਸਾਡਾ ਕੋਈ ਕਾਉਂਸਲਰ ਜਾਂਦਾ ਹੈ।
ਲੋਕਾਂ ਦੇ ਕੰਮ ਨਹੀਂ ਹੋ ਰਹੇ, ਫਿਰ ਵੀ ਅ, ਤੁਸੀਂ ਅੱਜ ਲੋਕਾਂ ਦੀ ਜਿਹੜੀ ਆਵਾਜ਼ ਲੈ ਕੇ ਆਏ ਹੋ।
ਦੇਖੋ, ਲੋਕਾਂ ਦੇ ਕੰਮ ਨਹੀਂ, ਅਸੀਂ ਕਾਂਗਰਸ ਸਰਕਾਰ ਇਸ ਲਈ ਆਪੋਜੀਸ਼ਨ ਦੇ, ਸਾਡਾ ਹੱਕ ਹੈ ਆਪਾਂ ਲੋਕਾਂ ਦੀ ਆਵਾਜ਼ ਚੁੱਕਣੀ। ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਲੋਕਾਂ ਨੇ ਸਾਨੂੰ ਕਾਉਂਸਲਰ ਬਣਾਇਆ, ਲੋਕਾਂ ਨੇ ਅਸੀਂ ਵਾਅਦੇ ਕੀਤੇ ਨੇ ਔਰ ਲੋਕਾਂ ਨੂੰ ਸਾਡੇ ਤੋਂ ਉਮੀਦ ਸੀ ਤੇ ਲੋਕਾਂ ਨੇ ਸਾਨੂੰ ਮੈਜੋਰਟੀ 'ਚ ਲਿਆਂਦਾ। ਭਾਵੇਂ ਅਸੀਂ ਆਪਣਾ ਮੇਅਰ ਨਹੀਂ ਬਣਾ ਸਕੇ, ਧੱਕੇ ਧੱਕਾ ਹੋਇਆ ਸਾਡੇ ਨਾਲ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅਸੀਂ ਆਪਣਾ ਮੇਅਰ ਨਹੀਂ ਬਣਾ ਸਕੇ, ਬਟ ਅਸੀਂ ਲੋਕਾਂ ਦੀ ਆਵਾਜ਼ ਤੇ ਚੁੱਕਾਂਗੇ। ਜੇ ਅਸੀਂ ਘਰਾਂ 'ਚ ਬਹਿ ਜਾਂਗੇ, ਲੋਕਾਂ ਨੂੰ ਵੀ ਸਾਡੇ ਤੇ ਵੀ ਵਿਸ਼ਵਾਸ ਖਤਮ ਹੋ ਜਾਏਗਾ।
ਰੈਗੂਲਰ ਹੁੰਦੀ ਰਹਿੰਦੀ ਹੈ ਜੀ। ਜਿੰਨੇ ਵੀ ਕਾਂਗਰਸੀ ਕਾਉਂਸਲਰ ਹੈਗੇ ਆ ਜਾਂ ਜਿਹੜੇ ਹੋਰ ਵੀ ਕੋਈ ਕਾਉਂਸਲਰ ਹੈ, ਜਿਨ੍ਹਾਂ ਦੀ ਕੋਈ ਮੰਗ ਹੁੰਦੀ ਹੈ, ਜਿਹੜੇ ਉਹਨਾਂ ਨੂੰ ਲੱਗਦਾ ਹੈ ਕਿ ਬੜੀ ਦੇਰ ਤੋਂ ਕੋਈ ਰਹਿ ਗਈ ਹੈ, ਪੂਰੀ ਨਹੀਂ ਹੋਈ, ਸੋ ਅਸੀਂ time to time to time ਅਸੀਂ ਇਹਨਾਂ ਦੀ ਮੀਟਿੰਗ ਕਰਕੇ ਤੇ ਆਪਣੇ ਜਿਹੜੇ ਕਮਿਊਨੀਕੇਸ਼ਨ ਗੈਪ ਹੈ ਰਿਜ਼ੋਲਵ ਕਰ ਲੈਂਦੇ ਹਾਂ, ਉਹਨਾਂ ਦੀ ਸੁਣ ਲੈਂਦੇ ਹਾਂ, ਉਹਨਾਂ ਦੀ ਪ੍ਰੋਬਲਮਸ ਪਤਾ ਲੱਗ ਜਾਂਦੀਆਂ, ਜੋ ਉਹਨਾਂ ਦੇ ਹੱਲ ਪੋਸੀਬਲ ਹੈ ਉਹ ਆਪਾਂ ਕਰਦੇ ਹਾਂ।
ਉਹ ਅੱਜ ਉਹ ਜਿਹੜੇ ਕੌਂਸਲ ਹੋਈ, ਕੰਮ ਜਿਹੜੇ ਹੋ ਰਹੇ?
ਮੇਅਰ ਸਾਹਿਬ ਨੇ ਆਲਰੇਡੀ ਕੱਲ ਅਨਾਉਂਸਮੈਂਟ ਕਰਤੀ ਹੈ ਕਿ ਜਿਹੜੀ ਹਾਊਸ ਦੀ ਮੀਟਿੰਗ ਹੈ ਉਹ ਇੱਕ ਹਫਤੇ ਦੇ ਵਿੱਚ ਹੋ ਜਾਏਗੀ।
ਜੀ, ਤੇ ਜਿਹੜੇ ਉਹ ਕਹਿ ਰਹੇ ਜਿਹੜੇ ਕੰਮ ਅ, ਰੁਕੇ ਹੋਏ ਨੇ ਜਾਂ ਅ, ਸਿਰਫ ਕਮਿਸ਼ਨਰ ਹੀ ਕਰ ਰਹੇ, ਮੇਅਰ ਆਪਣੇ ਵੱਲੋਂ ਜਿਹੜੇ ਉਦਘਾਟਨ ਕਰ ਰਹੇ ਨੇ ਜਾਂ ਉਹ ਕਰ ਰਹੇ?
ਨਹੀਂ ਨਹੀਂ, ਦੇਖੋ, ਅਸੀਂ ਵੀ ਆਰ ਵਨ ਟੀਮ। ਜਿਹੜੇ ਸਾਡੇ ਮੇਅਰ ਸਾਹਿਬ ਨੇ, ਜਿਹੜੇ ਸਾਡੇ ਸਾਰੇ ਪਚਾਸੀ ਦੇ ਪਚਾਸੀ ਕਾਉਂਸਲਰ ਨੇ, ਵੀ ਆਰ ਵਨ ਟੀਮ। ਅਸੀਂ ਸਾਰੇ ਜਣੇ ਸ਼ਹਿਰ ਦੇ ਭਲਾਈ ਲਈ ਇੱਥੇ ਬੈਠੇ ਹਾਂ ਤੇ ਉਹੀ ਕੰਮ ਕਰਾਂਗੇ।
ਸਰ, ਕਮਿਸ਼ਨਰ ਸਾਹਿਬ ਉਹ ਕਹਿ ਰਹੇ ਵਾਰਡਾਂ ਦੇ ਵਿੱਚ ਸਫਾਈ ਦੀ ਬੜੀ ਮੁਸ਼ਕਲ ਹੈ, ਸਫਾਈ ਨਹੀਂ ਹੋ ਰਹੀ।
ਸਫਾਈ ਦੇ ਨਵੇਂ ਟੈਂਡਰ ਲੱਗੇ ਹੋਏ ਨੇ। ਪੁਰਾਣੀ ਕੰਪਨੀ ਜਿਹੜੀ ਹੈ ਉਹ ਉਹਨੇ ਕੰਮ ਛੱਡਣ ਦਾ ਫੈਸਲਾ ਕਰ ਲਿਆ, ਜਿਸ ਕਰਕੇ ਨਵੇਂ ਟੈਂਡਰ ਲੱਗੇ ਹੋਏ ਨੇ। ਹੋਰ ਮਹੀਨੇ ਡੇਢ ਮਹੀਨੇ ਤੱਕ ਉਹ ਆਪਣਾ ਕੰਮ ਸ਼ੁਰੂ ਕਰ ਦੇਣਗੇ।
ਸਰ, ਕਈ ਵਾਰਡਾਂ ਪੰਜ ਪੰਜ ਦਿਨ ਕੂੜਾ ਨਹੀਂ ਚੁੱਕਿਆ ਜਾਂਦਾ।
ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗੇ ਵੀ ਦੋ ਵਾਰੀ ਉੱਥੇ ਵਿਜ਼ਿਟ ਕਰ ਚੁੱਕੇ ਨੇ, ਪਰ ਉਹਦਾ ਕੋਈ ਹੱਲ ਨਹੀਂ ਕੀਤਾ ਗਿਆ।
ਕੌਣ ਕਹਿ ਰਿਹਾ ਜੀ?
ਸਰ, ਜਿਹੜੇ ਕਾਂਗਰਸੀ ਲੀਡਰ ਆਏ, ਇਹਨਾਂ ਨੇ ਕਿਹਾ।
ਕਿੱਥੇ ਕਿੱਥੇ ਵਿਜ਼ਿਟ ਕਰਤਾ ਹੈ?
ਇੱਥੇ ਦੋ ਵਾਰੀ ਅੱਗੇ ਵੀ ਆ ਚੁੱਕੇ ਨੇ ਤੁਹਾਡੇ ਕੋਲ, ਕਹਿੰਦੇ ਮਿਲ ਚੁੱਕੇ ਨੇ।
ਨਹੀਂ, ਇਹੋ ਜਿਹਾ ਮੇਰੇ ਨਾਲ ਤਾਂ ਹੁਣੇ ਤੁਹਾਡੇ ਸਾਹਮਣੇ ਸਾਰੀ ਮੀਟਿੰਗ ਹੋਈ, ਕੋਈ ਗੱਲ ਨਹੀਂ ਹੋਈ।
ਸਰ, ਉਹ ਇਸ ਤਰ੍ਹਾਂ ਕਿ ਕਾਂਗਰਸੀ ਕੌਂਸਲਰਾਂ ਦਾ ਕਹਿਣਾ ਹੈ ਕਿ ਅਸੀਂ ਆਪਣਾ ਜਿਹੜਾ ਮੇਅਰ ਬਣਿਆ, ਉਹਨੂੰ ਮੇਅਰ ਨੂੰ ਮੇਅਰ ਮੰਨਦੇ ਨਹੀਂਗੇ।
ਦੇਖੋ, ਇਹ ਮੈਂ ਇਹਦੇ 'ਚ ਕਮੈਂਟ ਨਹੀਂ ਕਰ ਸਕਦਾ। As a commissioner corporation, we are one family. ਸਾਡੇ ਮੇਅਰ ਨੇ, ਸਾਡੇ ਸੀਨੀਅਰ ਡਿਪਟੀ ਮੇਅਰ ਨੇ, ਡਿਪਟੀ ਮੇਅਰ ਨੇ ਤੇ we have ਪਚਾਸੀ ਕਾਉਂਸਲਰਸ।
ਅੱਗੇ ਬਾਰਿਸ਼ਾਂ ਦਾ
ਮੇਰਾ ਸਾਡੇ ਰਿਕਾਰਡ ਦੇ ਹਿਸਾਬ ਨਾਲ ਇਹੀ ਇਨਫੋਰਮੇਸ਼ਨ ਹੈ ਤੇ ਇਹੀ ਅਸੀਂ ਕਰ ਰਹੇ ਹਾਂ।
ਅੱਗੇ ਬਾਰਿਸ਼ ਦਾ ਮੌਸਮ ਆ ਰਿਹਾ, ਉਹਨਾਂ ਦਾ ਕਹਿਣਾ ਕਿ ਅੱਗੇ ਅੱਗੇ ਕੀ ਤਿਆਰੀ ਕੀਤੀ ਗਈ ਹੈ?
ਡੀਸਿਲਟਿੰਗ।
ਸਾਡੇ ਡੀਸਿਲਟਿੰਗ ਦੇ ਟੈਂਡਰ ਲਗਾਤਾਰ ਚੱਲ ਰਹੇ ਨੇ। ਚਾਰ ਡੀਸਿਲਟਿੰਗ ਮਸ਼ੀਨਾਂ ਨੇ ਜਿਹੜੀਆਂ ਦਿਨ ਰਾਤ ਚੱਲ ਰਹੀਆਂ ਨੇ। ਮੇਰੇ ਕੋਲ ਉਹਨਾਂ ਦੀ ਪ੍ਰੋਗਰੈਸ ਰਿਪੋਰਟ ਆਉਂਦੀ ਹੈ, ਮੈਂ ਉਹਨਾਂ ਨੂੰ ਆਪ ਮੋਨੀਟਰ ਕਰ ਰਿਹਾ। ਜਿਹੜਾ ਵੀ ਮੌਨਸੂਨ ਤੋਂ ਪਹਿਲਾਂ ਪਹਿਲਾਂ ਜੇ ਜੋ ਰਹਿ ਗਿਆ, ਜਿੰਨਾ ਮੈਕਸਿਮਮ ਹੋ ਸਕਦਾ ਉਹ ਅਸੀਂ ਕਵਰ ਕਰਾਂਗੇ।
One of the premium and prestigious professional institutes, providing a wide range of professional courses with one hundred percent placement assistance. We are.